ਬੱਚਾ ਲੈ ਜਾ, ਬੱਚਾ।
ਬੱਚਾ ਵਾੜ ਦੇ ਪਹਿਲਾਂ ਬਾਈ ਦੁੱਲੇ, ਬੱਚੇ ਦੇ ਮਗਰ ਚੜ੍ਹ ਜੂ ਘੋੜੀ। ਦਿਨਾਂ ਦਾ ਹੀ, ਇੱਕ ਦੋ ਦਿਨਾਂ ਦਾ ਹੀ ਬੱਚਾ ਕਾਂਡੇ ਦਾ। ਵੀ ਮਿੱਤਰੋ, ਸਿਰੇ ਤੋਂ ਸਿਰੇ ਵਾਲੀ ਚੀਜ਼ ਦਿਖਾਉਂਦੇ ਆ ਅੱਜ। ਅੱਜ ਦੇ ਬਲੌਗ ਵਿੱਚ ਤੁਹਾਨੂੰ ਮਾਰਵਾੜੀ ਜਾਨਵਰ ਹੀ ਦਿਖਾਉਣੇ ਆ ਸਾਰੇ। ਦੋ ਨੀਲੀਆਂ, ਇੱਕ ਘੋੜਾ ਵੀ ਦਿਖਾਉਂਦੇ ਤੁਹਾਨੂੰ। ਘੋੜੇ ਦੇ ਵੀ ਕਰਾਉਂਦੇ ਆ ਦਰਸ਼ਨ। ਠੂਰ ਆਏ ਹੋਏ ਸੀ ਅੱਜ ਆਪਾਂ ਫੌਜੀ ਦੇ ਸਟੱਡ ਫਾਰਮ 'ਚ। ਸਵਾਗਤ ਹੈ ਦੋਸਤੋ ਬਾਬਾ Jita Stud Farm YouTube channel ਅਤੇ ਜਿਹੜੇ ਭਰਾ ਫੇਸਬੁੱਕ ਪੇਜ ਤੇ ਦੇਖਦੇ ਆ ਉਹਨਾਂ ਦਾ ਵੀ ਸਵਾਗਤ ਆ ਅੱਜ ਦੇ ਬਲੌਗ ਦੇ ਵਿੱਚ। ਅੱਜ ਆਪਾਂ ਦੋ ਤਿੰਨ ਫਾਰਮਾਂ ਤੇ ਗਏ ਤਾਂ ਨਿੱਕੇ ਨਿੱਕੇ ਬਲੌਗ ਦਿਖਾਏ ਆ ਤੇ ਆਹ ਬਸ਼ੀਰਾ ਵੀ ਆਪਾਂ ਲਿਆ ਸੀ ਤੇ ਨਾਲ ਇਹਦੀ ਮਾਂ, ਕਿਹੜੇ ਕਿਹੜੇ ਜਾਨਵਰ ਲਏ ਉਹ ਵੀ ਦਿਖਾਵਾਂਗੇ ਸਾਰਾ ਤੁਹਾਨੂੰ। ਨਾਲ ਦੀ ਨਾਲ ਬਲੌਗ ਦੇਖੀ ਚੱਲਿਓ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ ਵੀਡੀਓ। ਤੇ ਆਜੋ ਵੱਧਦੇ ਹਾਂ ਵੀਡੀਓ ਵੱਲ। ਕਮੈਂਟ ਜ਼ਰੂਰ ਕਰਿਓ ਤੇ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਲਿਓ ਚੈਨਲ। ਆਜੋ ਚੱਲਦੇ ਹਾਂ ਵੀਡੀਓ ਵੱਲ ਨੂੰ। ਘੋੜੀ ਹੈ ਦੋਸਤੋ ਮੱਥੇ ਪਟੇ ਦੀ ਤੇ ਇਹ ਘੋੜੀ ਤੇ ਬੱਚਾ ਸੇਲ ਵੀ ਹੋ ਗਏ, ਮਾਫੀ ਚਾਹਾਂਗੇ। ਵੀਡੀਓ ਆਉਣ ਸਾਰ ਹੀ ਇਹ ਜਾਨਵਰ ਸੇਲ ਹੋ ਗਏ ਸੀ ਤੇ ਵੀਡੀਓ ਇੱਕ ਦੋ ਦਿਨ ਲੇਟ ਪਈ ਹੈ ਜੀ। ਤੇ ਆਹ ਘੋੜਾ ਦੇਖੋ, ਪ੍ਰਭਾਤ ਦਾ ਪੋਤਾ ਤੇ ਸੂਹ ਪ੍ਰਭਾਤ ਦਾ ਬੱਚਾ ਬਾਈ ਦੁੱਲੇ ਕੋਲ, ਧਨੌਲੇ ਵਾਲੇ ਕੋਲ ਖੜਾ ਜੀ, ਮੱਥੇ ਬਲੇਜ ਦਾ। ਬਹੁਤ ਚੰਗਾ ਘੋੜਾ, 3 ਕੁ ਸਾਲ ਇਹਦੀ ਉਮਰ ਆ ਤੇ 65-66 ਇੰਚ ਹਾਈਟ ਆ ਇਹਦੀ, ਬਹੁਤ ਸੋਹਣੀ ਹਾਈਟ ਆ। ਬੱਚਾ ਹੀ ਇਹੋ ਜਿਹਾ ਮੰਨ ਲਓ ਤੇ ਰਿਜ਼ਲਟ ਵੀ ਬਹੁਤ ਸੋਹਣੇ ਪਾ ਰਿਹਾ। ਮਾਰਕੀਟ ਵਿੱਚ ਬੱਚੇ ਮਿਲ ਜਾਂਦੇ। ਯੋਧਾ ਘੋੜਾ ਜੀ, ਨਾਮ ਇਹਦਾ ਘੋੜੇ ਦਾ ਯੋਧਾ ਤੇ ਇਹਦੇ ਬੱਚੇ ਬਹੁਤ ਸੋਹਣੇ ਆ। ਇੱਕ ਟੌਪ ਦਾ ਰਿਜ਼ਲਟ ਆਪਣੇ ਘਰੇ ਖੜਾ ਇਹਦਾ। ਮਾਂ ਇਹਦੀ ਮੱਝੂ ਕੇ ਲੈਣ ਦੀ ਸੀ, ਜਿਹੜਾ ਬੱਚਾ ਆਪਣੇ ਕੋਲ ਖੜਾ 5-7 ਮਹੀਨਿਆਂ ਦਾ ਬੱਚਾ ਤੇ ਬਾਪ ਆ ਯੋਧਾ ਘੋੜਾ ਸੀ। ਤੇ ਆਹ ਘੋੜੀ ਤੇ ਬਸ਼ੀਰਾ ਜੀ, ਜਿਹੜਾ ਬੱਚਾ ਫਿਰਦਾ ਉਹ ਆਹ ਘੋੜੀ ਦਾ ਹੀ ਸੀ ਤੇ ਨਾਲ ਬਸ਼ੀਰਾ ਦੇਖ ਸਕਦੇ ਆ ਤੁਸੀਂ। ਬਹੁਤ ਸੋਹਣਾ ਰਿਜ਼ਲਟ ਸੀ ਘੋੜੇ ਦਾ। ਤੇ ਇਹ ਸੀ ਬੱਚਾ ਪ੍ਰਭਾਤ ਦਾ ਡਾਇਰੈਕਟ ਬੱਚਾ ਸੀ।
ਮੀਆਂ ਹੀ ਰੱਖ ਦਿਓ।
ਮੇਰੇ ਨਾਮ ਭੁੱਲ ਗਿਆ ਘੋੜੇ ਦਾ। ਉਹ ਇੱਧਰ ਮਾਝੇ ਏਰੀਏ 'ਚ ਘੋੜਾ ਚਲਿਆ ਗਿਆ, ਇੱਧਰੋਂ ਸੇਲ ਹੋ ਕੇ ਮੱਥੇ ਬਲੇਜ ਦਾ ਹੀ ਸੀ, ਕੁਮੈਤ ਘੋੜਾ, ਇਹ ਉਸ ਦਾ ਬੱਚਾ ਸੀ।
ਉਹ ਨਹੀਂ ਤਾਂ ਲੱਤ ਕੱਢਤੀ ਨਹੀਂ।
ਬੱਚਾ ਲੈ ਜਾ, ਬੱਚਾ ਲੈ।
ਖੜੇ ਖੜੇ ਖੜੇ।
ਬੱਚਾ ਵਾੜ ਦੇ ਪਹਿਲਾਂ ਬਾਈ ਦੁੱਲੇ, ਬੱਚੇ ਦੇ ਮਗਰ ਚੜ ਜੂ ਕੁੜੀ।
ਖੜੇ ਬੱਚਾ ਬਾਈ ਇਹਦੀ ਨੀਵੀਂ ਪਵਾ ਲਾ, ਕੇਰਾ ਨੀਵੀਂ ਪਾ ਲਾ, ਖਿੱਚੀ ਨਾ।
ਉਹ ਤਾਂ ਮੈਂ ਪਾਤੀਆਂ ਬਾਈ ਨੂੰ।
ਤੇਰਾ ਬੱਚਾ ਲੈ, ਬੱਚੇ ਲਾਉਂਦੀ ਆ।
ਇਹਨੂੰ ਦੇਖ ਲੈਣ ਦੇ ਬੱਚੇ ਨੂੰ। ਚੱਲ ਓਏ।
ਚੱਲ ਪੁੱਤ, ਚੱਲ ਚੱਲ।
ਫੜ ਲੇਗਾ ਬੱਚਾ? ਆ ਕੁੜੀ ਚੜਾ।
ਜਾਵੜੀ ਜਾਵੜੀ ਜਾਵੜੀ।
ਸ਼ਾਬਾਸ਼ ਘੋੜੀ, ਉੱਤਰ ਜਾ ਮੰਦਰ।
ਹਾਂ ਬਈ।
ਡੱਬੀ ਲਿਆ।
ਮੂੰਹ ਮੂੰਹ ਮੋੜ ਦੇ ਇਹਦੇ।
ਮੰਦਰ ਡੱਬੀ।
ਲਾ ਦੇ।
ਮੰਦਰ ਲਾਈਨ ਤੇ ਸਾਡੀ।
ਘੋੜੀ ਫੜ ਕੇ ਰੱਖੀ ਬੱਚਾ ਹਜੇ ਚੰਗਾ। ਆ ਕੁੰਡੇ ਨਾਲ ਹੀ ਬੰਨਾ ਮੰਦਰਾ।
ਨਾ, ਬਰਾਬਰ ਬੰਨ੍ਹਦੇ ਵੀਰੇ, ਆਹ ਚੀਜ਼ ਨਾ ਦੇਖੀ।
ਪੱਤੀ ਨਾ ਬੰਦ, ਪੈਪ ਨਾ, ਪੈਪ ਨਾ।
ਬਾ ਮੂੰਹ ਨਾ ਲਾਵੇ ਦੂਜੀ ਘੋੜੀ ਨੂੰ।
ਬਸ ਮੂੰਹ ਨਹੀਂ ਜਾਊ।
ਵੀ ਮਿੱਤਰੋ, ਸਿਰੇ ਤੋਂ ਸਿਰੇ ਵਾਲੀ ਚੀਜ਼ ਦਿਖਾਉਂਦੇ ਆ ਅੱਜ। ਅੱਜ ਦੇ ਬਲੌਗ ਵਿੱਚ ਤੁਹਾਨੂੰ ਮਾਰਵਾੜੀ ਜਾਨਵਰ ਹੀ ਦਿਖਾਉਣੇ ਆ ਸਾਰੇ। ਦੋ ਨੀਲੀਆਂ ਖੜੀਆਂ, ਤਿੰਨ ਕਾਲੀਆਂ ਤੇ ਇੱਕ ਕਮੈਤਾ ਵਛੇਰਾ ਖੜਾ। ਵਛੇਰਾ ਵੀ ਚੰਗਾ ਪੂਰਾ। ਇੱਕ ਘੋੜਾ ਵੀ ਦਿਖਾਉਂਦੇ ਤੁਹਾਨੂੰ, ਘੋੜੇ ਦੇ ਵੀ ਕਰਾਉਂਦੇ ਆ ਦਰਸ਼ਨ। ਠੂਰ ਆਏ ਹੋਏ ਸੀ ਅੱਜ ਆਪਾਂ ਫੌਜੀ ਦੇ ਸਟੱਡ ਫਾਰਮ 'ਚ। ਸਾਰੀਆਂ ਘੋੜੀਆਂ ਹੀ ਆ ਮੇਰੇ ਹਿਸਾਬ ਨਾਲ, ਬੱਚੇ ਆ ਦੋਨੇ। ਤੇ ਇੱਕ ਸੂਈ ਹੋਈ ਘੋੜੀ ਦਿਖਾਉਂਦੇ ਤੁਹਾਨੂੰ ਕਾਂਟੇ ਤੋਂ। ਬਾਈ ਹੁਣਾਂ ਨੇ ਦੱਸਿਆ, ਕਹਿੰਦੇ ਕਾਂਟੇ ਤੋਂ ਸੂਈ ਹੋਈ ਆ। ਸਾਰੀ ਆ, ਕੁੱਤੇ ਵੀ ਭੱਜਣ ਵਾਲੇ ਰੱਖੇ ਹੋਏ ਆ। ਦਿਨਾਂ ਦੇ ਇੱਕ ਦੋ ਦਿਨਾਂ ਦਾ ਹੀ ਬੱਚਾ ਕਾਂਟੇ ਦਾ।
ਉਹ ਵੀ ਮਰੀ ਆ ਟੈਗ ਨਾਲ। ਕੱਲ ਤੁਹਾਡੇ ਬੱਚੇ ਦਾ ਵੀ ਆਇਆ ਉੱਥੋਂ।
ਪੰਜਵੇਂ ਨੰਬਰ ਤੇ ਆਇਆ। ਹਾਂ, ਡਾਇਮੰਡ ਦਾ ਵਿਸ਼ੇ।
ਘੋੜਾ ਸਾਊ ਆ ਨਾ।
ਹੂੰ।
ਕੀ ਗੱਲ ਆ, ਇਹ ਦਾ ਘੋੜਾ ਆਪਾਂ ਨੂੰ ਬਾਈ ਇੰਨਾ ਫੱਕਰ ਘੋੜਾ ਨਾ ਇਹ।
ਬੱਚੇ ਚੰਗੇ ਹੋਣੇ।
ਤਾਂ ਚੰਗੀ ਉਮਰ ਦਾ, ਮਗਰ ਬੱਚੇ ਪਹਿਲਾਂ ਵੀ ਦੇਖੇ ਸੀ ਇਹਨਾਂ ਨੇ।
ਰਿਜ਼ਲਟ ਬਹੁਤ ਸੋਹਣਾ ਆਇਆ, ਦੇਖਿਆ
ਆ ਸਾਡੇ ਕੋਲੇ ਆਉਣ ਵਾਲਾ ਆਹ ਅਗਲੇ ਮਹੀਨੇ ਇੱਕ ਰਿਜ਼ਲਟ ਆ ਜਾਣਾ। ਮੈਂ ਕਿਹਾ ਦੇਖੀ ਉਹਨਾਂ ਚੋਂ ਹੀ ਤਿਆਰ ਕਰਨਾ।
ਘੋੜੀ ਮਿਲ ਬਹੁਤ ਗਈ ਹੋਣੀ ਹੁਣ ਵੀ।
ਕੁੜੀਆਂ ਬਹੁਤ ਮਿਲੀ ਜਾਂਦੀਆਂ ਨੇ।